ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਜਿਹੜੇ ਵੀਡੀਓ ਵੇਖ ਰਹੇ ਆ। ਅੱਛਾ, ਅੱਜ ਨਾ ਬਾਕੀ ਤਾਂ ਜ਼ਿੰਦਗੀ ਸਾਰਾ ਕੁਝ ਚੱਲਦਾ ਹੀ ਰਹਿੰਦਾ, ਅੱਜ ਇੱਕ ਨਾ ਇੱਕ ਗੱਲਬਾਤ ਆ। ਇਸ ਵੀਰ ਨੇ ਨਾ ਬਹੁਤ ਪਿਆਰੀ ਗੱਲ ਕੀਤੀ ਆ ਤੇ ਮੈਨੂੰ ਬਹੁਤ ਵਧੀਆ ਲੱਗੀ। ਮੈਂ ਮੈਨੂੰ ਲੱਗਾ ਮੈਂ ਵੀ ਨਾ ਇਹ ਗੱਲ ਹਾਂ ਤੁਹਾਡੇ ਨਾਲ ਸਾਰਿਆਂ ਨਾਲ ਨਾ ਸਾਂਝੀ ਕਰਨੀ ਚਾਹੀਦੀ ਹੈ। ਬਹੁਤ ਵਧੀਆ ਗੱਲ ਆ ਤੇ ਆਪਾਂ ਦੇਖਦੇ ਹਾਂ। ਮੈਨੂੰ ਬਹੁਤ ਪਿਆਰੀ ਗੱਲ ਲੱਗੀ ਤੇ ਕਮੈਂਟ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਕਿ ਵੀਰ ਦੀ ਗੱਲ ਕਿੱਥੋਂ ਤੱਕ ਵਧੀਆ ਲੱਗੀ ਹੈ ਤੁਹਾਨੂੰ, ਵੀ ਕੁਦਰਤ ਸਾਡੇ ਨਾਲ ਕੀ ਖੇਡ ਸਕਦੀ ਹੈ, ਕੀ ਕਰ ਸਕਦੀ ਆ। ਵੀਰ ਜੀ ਨੇ ਉਹ ਗੱਲ ਕੀਤੀ ਆ ਵੀ ਕਿਸੇ ਗਰੀਬ ਨੂੰ ਸਤਾਉਣਾ ਵਧੀਆ ਨਹੀਂ ਹੁੰਦਾ ਗਾ। ਗਰੀਬ ਆ ਜਾਂ ਕੋਈ ਵੀ ਕਮਜ਼ੋਰ ਆ, ਵੀ ਜਾਣੀ ਜਿਹੜੀ ਰੱਬ ਦੀ ਮਾਰ ਆ ਨਾ, ਜਦੋਂ ਉਹ ਪੈਂਦੀ ਆ ਫਿਰ ਬੰਦੇ ਨੂੰ ਪਤਾ ਲੱਗਦਾ। ਤੇ ਇਹ 'ਚ ਹੋਰ ਗੱਲਾਂ ਵੀ ਆ ਵੀ ਜਦੋਂ ਬੰਦਾ ਗੇੜ 'ਚ ਆ ਜਾਂਦਾ ਨਾ, ਫਸ ਜਾਂਦਾ, ਫਿਰ ਉਹਨੂੰ ਨਿਕਲਣਾ ਔਖਾ ਹੋ ਜਾਂਦਾ ਆ। ਤੇ ਇਸ ਕਰਕੇ ਲੋਕਾਂ ਦੀ ਚੱਕ 'ਚ ਨਹੀਂ ਆਉਣਾ ਗਾ। ਲੋਕ ਬੜਾ ਕੁਛ ਕਹਿੰਦੇ ਹੁੰਦੇ ਆ ਤੇ ਜਿੱਥੇ ਜਾਇਜ਼ ਜਾਇਜ਼ ਲੱਗਦਾ ਸਾਨੂੰ ਵੀ ਹਾਂ ਆਹ ਗੱਲ ਸਹੀ ਆ, ਵੀ ਇੱਦਾਂ ਕਰ ਲੈਣਾ ਚਾਹੀਦਾ ਹੈ, ਹਨਾ। ਤੇ ਕੁਝ ਗੱਲਾਂ ਇੱਦਾਂ ਦੀਆਂ ਸੋਚਣ ਸਮਝਣ ਵਾਲੀਆਂ ਹੁੰਦੀਆਂ ਆ। ਚਲੋ ਆਪਾਂ ਵੀਡੀਓ ਦੇਖਦੇ ਹਾਂ, ਨਾਲੇ ਵੀਡੀਓ ਦੇਖਦੇ ਹਾਂ, ਨਾਲੇ ਸੋਚਦੇ ਹਾਂ, ਨਾਲੇ ਸਮਝਦੇ ਹਾਂ। ਆ ਜਾਓ, ਮੈਂ ਵੀਡੀਓ ਚਾਲੂ ਕਰਦਾ।
ਦੋਸਤੋ, ਆ ਆਪਣਾ ਪ੍ਰੇਮੀ ਬੰਦਾ ਆਪਾਂ ਨੂੰ ਮਿਲਿਆ ਉਰੇ, ਇੱਥੇ ਬੱਕਰੀਆਂ ਚਾਰਨ ਆਏ ਤਾਂ ਸਾਡੇ ਉਰੇ ਰੇਲਵੇ ਲਾਈਨ ਤੇ ਆਪਣੀ ਮੋਟਰ ਦੇ ਲਵੇ।
ਹੂੰ
ਇਹ ਬੰਦਾ ਬੜਾ ਬੀਬਾ ਹੈ, ਆਪਣਾ ਦੋਸਤ ਆ, ਮਿੱਤਰ ਆ। ਇਹ ਬੰਦੇ ਨੂੰ ਅੱਜ ਕਹਿੰਦਾ ਵੀਰੇ ਵੀਡੀਓ ਬਣਾ ਦੇ ਆਪਣੀ। ਮੈਂ ਕਿਹਾ ਬਣਾ ਦਿੰਦੇ ਆ। ਇੱਕ ਮੈਨੂੰ ਗੱਲ ਯਾਦ ਆ ਗਈ, ਬੱਕਰੀਆਂ ਚਾਰਦਾ ਸੀਗਾ, ਬੱਕਰੀਆਂ ਨੂੰ ਦੇਖ ਕੇ ਇੱਕ ਗੱਲ ਯਾਦ ਆ ਗਈ। ਕਹਿੰਦੇ ਨਾ ਕਿਸੇ ਬੰਦੇ ਦੇ ਵਿਹੜੇ 'ਚ ਪਿੱਪਲ ਸੀਗਾ, ਪਿੱਪਲ ਆਪਦੇ ਵਿਹੜੇ 'ਚ ਬਹੁਤ ਵਧੀਆ ਪਿੱਪਲ ਲਾਇਆ ਹੋਇਆ ਸੀ, ਬਹੁਤ ਤਕੜਾ ਪਿੱਪਲ। ਉਹਦੀ ਕੰਧ ਦੇ ਨਾਲ ਇਹ ਨਾ ਕਿਸੇ ਮਤਲਬ ਬੱਕਰੀਆਂ ਵਾਲੇ ਬੰਦੇ ਦਾ ਬੱਕਰੀਆਂ ਦਾ ਆਪਣਾ ਬਾੜਾ ਬਣਾਇਆ ਹੋਇਆ ਸੀ। ਆਪਣੇ ਬਾੜੇ 'ਚ ਉਹ ਬੱਕਰੀਆਂ ਰੱਖ ਕੇ ਬੱਕਰੀਆਂ ਪਾਲਦਾ ਸੀ। ਇਹਦੇ ਵਾਂਗੂ ਉਹਦੀਆਂ ਰੱਖੀਆਂ ਹੋਈਆਂ ਵਿਚਾਰੇ ਦੀਆਂ ਵੀਹ ਪੱਚੀ ਬੱਕਰੀਆਂ ਪਾਲਦਾ ਸੀਗਾ। ਪਰ ਉਹ ਪਿੱਪਲ ਦੀ ਜਿਹੜੀ ਛਾਂ ਸੀਗੀ ਨਾ, ਉਹ ਬੱਕਰੀਆਂ ਵਾਲੇ ਦੇ ਬਾੜੇ 'ਚ ਜ਼ਿਆਦਾ ਰਹਿੰਦੀ ਸੀਗੀ, ਕੁਦਰਤੀ ਉਧਰ ਨੂੰ ਜ਼ਿਆਦਾ ਰਹਿੰਦੀ ਸੀ ਉਹਦੇ ਬੱਕਰੀਆਂ। ਲੋਕਾਂ ਨੇ ਨਾ ਪਿੱਪਲ ਵਾਲੇ ਨੂੰ ਚੱਕ ਲਾਤੀ। ਉਹ ਕਹਿੰਦੇ ਉਹ ਪਿੱਪਲ ਤੇਰਾ ਓਏ, ਕਹਿੰਦੇ ਛਾਂ ਤੇਰੀ, ਕਹਿੰਦੇ ਉਹ ਉਹੀ ਤੇਰੇ ਪਿੱਪਲ ਦੀ ਆੜ 'ਚ, ਤੇਰੀ ਛਾਂ ਦੀ ਆੜ 'ਚ ਆਪਣੀਆਂ ਬੱਕਰੀਆਂ ਪਾਲੀ ਜਾਂਦਾ। ਕਹਿੰਦੇ ਜਾਂ ਤਾਂ ਉਹ ਤੋਂ ਕਿਰਾਇਆ ਕਰੂਆ ਲਿਆ ਕਰ ਆਪਣੀ, ਵੀ ਤੂੰ ਮੇਰੀ ਛਾਂ 'ਚ ਬੱਕਰੀਆਂ ਬੰਨ੍ਹਦਾ, ਵੀ ਜਾਂ ਕੋਈ ਬੱਕਰੀ ਬੁੱਕਰੀ ਕਦੇ ਮਹੀਨੇ ਖੰਡ ਬਾਅਦ ਆਏ, ਮਤਲਬ ਬਣਾ ਲਿਆ ਕਰ ਬੱਕਰਾ ਬੁੱਕਰਾ। ਐਦਾਂ ਮਤਲਬ ਉਹਨੂੰ ਚੱਕ ਲਾਤੀ ਵੀ ਕੁਛ ਲੈ ਉਹਦਾ ਫ੍ਰੀ 'ਚ ਤੇਰੀਆਂ ਬੱਕਰੀਆਂ, ਪਿੱਪਲ ਤੇਰਾ, ਤੇਰਾ ਛਾਂ ਤੇਰੀ, ਹਨਾ। ਉਹਨੇ ਭਾਈ ਉਹ ਬੰਦੇ ਨੂੰ ਕਿਹਾ, ਉਹ ਵਿਚਾਰਾ ਕਹਿੰਦਾ ਵੀਰੇ ਇਹ ਤਾਂ ਕੁਦਰਤੀ ਛਾਂ ਯਾਰ, ਮੈਂ ਤਾਂ ਆਪਣਾ ਮੈਂ ਆਪਣੇ ਬਾੜੇ 'ਚ ਬੰਨ੍ਹਦਾ। ਉਹਨੇ ਜੀ ਚੱਕ ਚਾ ਕੇ ਲੋਕਾਂ ਦੀ ਪੰਚਾਇਤ ਇਕੱਠੀ ਕਰ ਲਈ ਉਹ ਤੇ, ਉਸ ਬੰਦੇ ਤੇ, ਬੱਕਰੀਆਂ ਵਾਲੇ ਤੇ। ਉਹ ਪੰਚਾਇਤ ਦੇ ਵਿੱਚ ਵੱਧੋ ਘੱਟੀ ਬੋਲੇ ਜੀ ਇਹ ਮੇਰਾ ਪਿੱਪਲ ਛਾਂ 'ਚ ਬੰਨ੍ਹਦਾ, ਮੈਨੂੰ ਕਿਰਾਇਆ ਦਵੇ ਜੇ। ਉਹ ਵਿਚਾਰੇ ਪੰਚਾਇਤ ਉਹਨੂੰ ਪੁੱਛਦੀ ਹਾਂ ਬਈ, ਉਹ ਵਿਚਾਰਾ ਕਹਿੰਦਾ ਜੀ ਉਹ ਤਾਂ ਕੁਦਰਤੀ ਛਾਂ ਆਉਂਦੀ ਆ, ਮੈਂ ਤਾਂ ਇਹਨੂੰ ਕਹਿਣਾ ਵੀ ਜਾਂ ਆਪਣਾ ਪਿੱਪਲ ਵੀ ਆਪਣਾ ਸ਼ਿੰਗਾ ਲੇ, ਪਟਾ ਲੇ, ਕੁਛ ਕਰ ਲੈ, ਵੀ ਉਹ ਤਾਂ ਮੇਰਾ, ਮੈਂ ਤਾਂ ਆਪਣੇ ਬਾੜੇ 'ਚ ਬੰਨ੍ਹਦਾ, ਨਾ ਕਿ ਇਹਦੇ ਪਿੱਪਲ ਦੀ ਛਾਂ 'ਚ ਬੰਨ੍ਹਦਾ।
ਹੁਣ ਤੁਹਾਨੂੰ ਪਤਾ ਚੱਕ ਚ ਆਇਆ ਬੰਦਾ, ਅਗਲਾ ਕਹਿੰਦਾ ਦੂਜੇ ਮੈਂ ਕਹਿੰਦੇ ਹੁੰਦੇ ਆ ਨਾ ਵੀ ਆਪਣੇ ਕੋਲ ਦਿਮਾਗ ਤੇ ਦੂਜੇ ਕੋਲ ਪੈਸਾ ਵੱਧੇ ਨਜ਼ਰ ਆਉਂਦਾ ਹੁੰਦਾ। ਅਗਲਾ ਕਹਿੰਦਾ ਦੂਜੇ ਨੂੰ ਕਿਹੜਾ ਅਕਲ ਆ, ਦੱਬ ਲੋ ਮਾੜੇ ਨੂੰ, ਨਾ ਹਟਿਆ।
ਹੂੰ
ਹੁਣ ਤੁਹਾਨੂੰ ਪਤਾ ਜਦ ਫਿਰ ਉਹ ਨਾ ਹਟਿਆ, ਉਹ ਬੱਕਰੀਆਂ ਵਾਲੇ ਕੋਲ ਵੀ ਦਿਮਾਗ ਸੀ, ਉਹ ਕਹਿੰਦਾ ਚੰਗਾ ਜੀ ਫਿਰ ਜੇ ਨਹੀਂ ਹਟਦਾ ਇਹ, ਇਹਦੀ ਇਹੀ ਤਮੰਨਾ ਮੇਰੇ ਤੋਂ ਕਿਰਾਇਆ ਲੈਣਾ, ਫਿਰ ਪੱਕਾ ਲਿਖ ਲਿਖਾ ਕਰ ਲੇ ਇਹ ਵੀ ਇਹਦੇ ਪਿੱਪਲ ਦੀ ਛਾਂ ਮੇਰੀ ਹੋ ਗਈ, ਮੇਰੀ ਛਾਂ ਹੋ ਗਈ, ਮੈਂ ਇਹਨੂੰ ਅੱਜ ਤੋਂ ਪਿੱਪਲ ਦੀ ਛਾਂ ਦਾ ਕਿਰਾਇਆ ਦਿਆ ਕਰੂੰ। ਉਹ ਕਹਿੰਦੇ ਠੀਕ ਆ। ਉਹ ਤਾਂ ਹੁਣ ਚੱਕ 'ਚ ਇਹੀ ਆਇਆ ਹੋਇਆ ਸੀ ਲੋਕਾਂ ਨੂੰ ਵੀ ਆ ਗਿਆ ਗੇੜ 'ਚ, ਹੈਨਾ। ਤੇ ਉਹਨੇ ਪੱਕਾ ਲਿਖ ਲਿਖਾ ਕਰ ਲਿਆ ਵੀ ਇਹਦੇ ਪਿੱਪਲ ਦੀ ਛਾਂ ਮੇਰੀ ਹੋ ਗਈ, ਮੈਂ ਇਹਦੇ ਪਿੱਪਲ ਦੀ ਛਾਂ 'ਚ ਬੱਕਰੀਆਂ ਬੰਨਿਆ ਕਰੂੰ ਤੇ ਇਹਨੂੰ ਕਿਰਾਇਆ ਦਿਆ ਕਰੂੰ ਛਾਂ ਦਾ। ਜਦੋਂ ਜੀ ਪੱਕਾ ਲਿਖ ਲਿਖਾ ਹੋ ਗਿਆ, ਦੂਆ ਦਿਨ ਚੜਿਆ ਨਾ, ਦੂਏ ਦਿਨ ਚੜੇ, ਹੁਣ ਕੁਦਰਤੀ ਛਾਂ ਇੱਕ ਵਾਰ ਉਹ ਛਾਂ ਘੁੰਮ ਕੇ ਪਿੱਪਲ ਦੀ ਉਹਦੇ ਜਿਹੜੇ ਜਿਹਦੇ ਵਿਹੜੇ 'ਚ ਆਪ ਉਹਦੇ ਵਿਹੜੇ ਦੇ ਆਪ ਦੇ ਵਿਹੜੇ 'ਚ ਵੀ ਜਾਂਦੀ ਸੀ, ਉਹ ਜਿੱਥੇ ਪਿੱਪਲ ਦੀ ਜਦੋਂ ਉਹ ਪਿੱਪਲ ਦੀ ਛਾਂ ਉਹਦੇ ਆਪ ਦੇ ਵਿਹੜੇ 'ਚ ਗਈ, ਬੱਕਰੀਆਂ ਵਾਲੇ ਨੇ ਖੋਲੀਆਂ ਆਪਣੀਆਂ ਸਾਰੀਆਂ ਬੱਕਰੀਆਂ, ਹੈਂ, ਖੋਲ ਕੇ ਉਹਦੇ ਵਿਹੜੇ 'ਚ ਲਿਜਾ ਕੇ ਬੰਨਤੀਆਂ।
ਹੂੰ ਹੂੰ
ਉਹ ਵਿਹੜੇ ਵਾਲਾ ਉਹਨੂੰ ਘੂਰੇ, ਕਹਿੰਦਾ ਉਹ ਆਪਣੀਆਂ ਬੱਕਰੀਆਂ ਤੂੰ ਮੇਰੇ ਵਿਹੜੇ 'ਚ ਕਿਉਂ ਲੈ ਕੇ ਆਇਆ, ਇੱਥੇ ਕਿਉਂ ਲੈ ਕੇ ਆਇਆ? ਉਹ ਪਤਾ ਫਿਰ ਕੀ ਕਹਿੰਦਾ? ਕਹਿੰਦਾ ਤੇਰੇ ਵਿਹੜੇ 'ਚ ਨਹੀਂ ਲੈ ਕੇ ਆਇਆ, ਮੈਂ ਤਾਂ ਕਹਿੰਦਾ ਆਪਦੀ ਛਾਂ 'ਚ ਲੈ ਕੇ ਆਇਆ।
ਹੂੰ
ਆਹ ਛਾਂ ਕਹਿੰਦਾ ਮੇਰੀ ਖਰੀਦੀ ਹੋਈ ਆ, ਤਾਂ ਮੈਂ ਕਿਰਾਇਆ ਦਿੰਨਾ, ਲਿਖ ਲਿਖਾ ਪੱਕਾ, ਮੈਂ ਤਾਂ ਆਪਣੀ ਛਾਂ 'ਚ ਲੈ ਕੇ ਆਇਆ ਕਹਿੰਦਾ ਬੱਕਰੀਆਂ, ਨਾ ਕਿ ਤੇਰੇ ਵਿਹੜੇ 'ਚ। ਫਿਰ ਉਹ ਦੇਖੇ ਤਾਂ ਠਾਂ ਵੀ ਇਹ ਕੀ ਹੋ ਗਿਆ। ਹੁਣ ਤੁਹਾਨੂੰ ਪਤਾ ਜਿੱਥੇ ਜਿੱਥੇ ਉਹ ਪਿੱਪਲ ਦੀ ਛਾਂ ਜਾਵੇ, ਕਦੇ ਉਹਦੇ ਵਿਹੜੇ 'ਚ ਛਾਂ, ਕਦੇ ਉਹਦੇ ਕੋਠੇ ਤੇ ਬੱਕਰੀਆਂ ਕੋਠੇ ਤੇ ਲੈ ਚੜਿਆ। ਐਵੇਂ ਚਾਰ ਪੰਜ ਦਿਨ ਉਹ ਬੱਕਰੀਆਂ ਨੇ ਉਹਦਾ ਵਿਹੜਾ ਕੀ ਕੋਠਾ ਮੀਂਗਣਾ ਪਤਾ, ਉਹਨਾਂ ਦੇ ਘਰ ਦੀਆਂ ਬੁੜੀਆਂ ਬੱਚੇ ਸਾਰੀ ਉਹ ਤਾਂ ਦੁਖੀ ਆ ਗਏ ਵੀ ਇਹ ਕੀ ਹੋ ਗਿਆ, ਤਾਂ ਪੁੱਠਾ ਹੀ ਪੰਗਾ ਲੈ ਲਿਆ ਹੈ।
ਹੂੰ ਹੂੰ
ਫਿਰ ਉਹਦੇ ਜਾਣੀ ਪੈਰੀ ਹੱਥ ਲਾਉਣ, ਉਹਦੀਆਂ ਮਿੰਨਤਾਂ ਕਰਨ, ਉਹ ਕਹਿੰਦੇ ਸਾਤੋਂ ਗਲਤੀ ਹੋ ਗਈ ਭਰਾਵਾ, ਤੂੰ ਆਪਣੀਆਂ ਬੱਕਰੀਆਂ ਖੋਲ ਲਾ, ਆਪਣੀਆਂ ਬੱਕਰੀਆਂ ਆਪਣੇ ਬਾੜੇ 'ਚ ਬੰਨ ਲਿਆ ਕਰ, ਅਸੀਂ ਨੀ ਤੇਤੋਂ ਕੋਈ ਕਿਰਾਇਆ ਲੈਂਦੇ। ਫਿਰ ਉਹ ਪਤਾ ਕੀ ਕਹਿੰਦਾ? ਕਹਿੰਦਾ ਇੱਕ ਨਹੀਂ ਖਹਿੜਾ ਛੁੱਟਣਾ ਹੁਣ, ਕਹਿੰਦਾ ਦੁੱਗਣਾ ਹਰਜਾਨਾ ਦੋ, ਜਿੰਨਾ ਮੈਂ ਕਿਰਾਇਆ ਦਿੰਦਾ ਸੀ ਇਹ ਤੋਂ ਦੁੱਗਣਾ ਹੁਣ ਤੁਹਾਨੂੰ ਦੇਣਾ ਪਿਆ ਕਰੂ ਮੈਨੂੰ, ਉਲਟਾ ਮੈਨੂੰ।
ਹੂੰ ਹੂੰ
ਇਹ ਕਹਿੰਦੇ ਕੁਦਰਤ ਦਾ ਕਾਨੂੰਨ ਆ, ਕੁਦਰਤ ਵਾਲੇ ਦਾ ਕਾਨੂੰਨ ਆ ਇਹ। ਜਦੋਂ ਆਪਾਂ ਕਿਸੇ ਗਰੀਬ ਨਾਲ ਧੱਕਾ ਕਰਦੇ ਆ ਨਾ, ਕਿਸੇ ਗਰੀਬ ਨਾਲ ਧੱਕਾ ਕਰਦੇ ਆ, ਉਹਦਾ ਸਾਨੂੰ ਦੁੱਗਣਾ ਹਰਜਾਨਾ ਭਰਨਾ ਪੈਂਦਾ।
ਹੂੰ ਹੂੰ
ਕਿਸੇ ਨਾ ਕਿਸੇ ਰੂਪ ਵਿੱਚ, ਕਿਸੇ ਨਾ ਕਿਸੇ ਤਰੀਕੇ ਨਾਲ ਸਾਨੂੰ ਦੁੱਗਣੀ ਮਾਰ ਪੈਂਦੀ ਆ ਜਦੋਂ ਅਸੀਂ ਕਿਸੇ ਗਰੀਬ ਨਾਲ ਧੱਕਾ ਕਰਦੇ ਆ।
ਪੈਂਦੀ ਆ ਪੈਂਦੀ ਆ।
ਕਦੇ ਵੀ ਕਿਸੇ ਗਰੀਬ ਨਾਲ, ਮਾੜੇ ਨਾਲ ਕਿਸੇ ਦੀ ਚੱਕ ਚ ਆ ਕੇ ਧੱਕਾ ਨਹੀਂ ਕਰਨਾ ਚਾਹੀਦਾ, ਕਦੇ ਵੀ ਨਾ ਕਿਸੇ ਮਾੜੇ ਬੰਦੇ ਦੀ ਹਾਂ ਲੈਣੀ ਚਾਹੀਦੀ ਹੈ।
ਹੂੰ ਹੂੰ
ਜੇ ਕਹਿੰਦੇ ਤੁਸੀਂ ਮਾੜੇ ਨਾਲ ਕਿਸੇ ਨਾਲ ਧੱਕਾ ਕਰਦੇ, ਉਹ ਸਹਿ ਗਿਆ ਨਾ, ਸਮਝ ਲਓ ਤੁਹਾਡਾ ਕੁਦਰਤ ਨਾਲ ਪੰਗਾ ਪੈ ਗਿਆ। ਕੁਦਰਤ ਵਾਲਾ ਫਿਰ ਉਹ ਉਹਨੇ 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 ਸਬਰ ਕਰ ਲੈਣਾ, ਉਹਨੇ ਕਹਿਣਾ ਹੇ ਮਾਲਕਾ ਮੇਰਾ ਤਾਂ ਜ਼ੋਰ ਨਹੀਂ ਚੱਲਿਆ, ਹੁਣ ਤੂੰ ਹੀ ਦੇਖੀ ਇਹਨੂੰ।
ਤੂੰ ਹੀ ਆ, ਤੂੰ ਹੀ ਆ।
ਫਿਰ ਫਿਰ ਕਹਿੰਦੇ ਕੁਦਰਤ ਦਾ ਤੁਹਾਨੂੰ ਪਤਾ ਕਾਨੂੰਨ ਆ, ਜਦੋਂ ਕੁਦਰਤ ਦੀ ਚੱਕੀ ਜਦੋਂ ਪੀਂਹਦੀ ਆ, ਬੜਾ ਬਰੀਕ ਪੀਂਹਦੀ ਆ। ਗੱਲ ਜੇ ਤੁਹਾਨੂੰ ਵਧੀਆ ਲੱਗੀ, ਸਹੀ ਲੱਗੀ, ਸ਼ੇਅਰ ਕਰ ਦਿਓ ਯਾਰ।
ਹਾਂਜੀ ਵੀਰ ਜੀ ਹੁਣਾਂ ਦੀ ਗੱਲਬਾਤ ਕਿਵੇਂ ਲੱਗੀ ਆ, ਕਮੈਂਟ ਕਰਕੇ ਦੱਸਿਓ। ਅਸਲ ਦੇ ਵਿੱਚ ਤੁਹਾਡੇ ਨਾਲ ਪਤਾ ਨਹੀਂ ਹੋਇਆ ਜਾਂ ਨਹੀਂ ਹੋਇਆ, ਲੇਕਿਨ ਇਹ ਚੀਜ਼ ਮੇਰੇ ਨਾਲ ਹੋਈ ਆ।
ਜੇ ਕਿਸੇ ਨਾਲ ਮੈਂ ਕੀਤੀ ਆ, ਮੇਰੇ ਨਾਲ ਵੀ ਹੋਈ ਆ। ਇਹ ਤਾਂ ਹੈ ਨਹੀਂ ਵੀ ਅਸੀਂ ਬੜੇ ਸੰਤ ਹਾਂ ਕਿਤੇ, ਹੈ ਨਾ, ਵੀ ਕਈ ਵਾਰ ਬੰਦਾ ਕਰ ਦਿੰਦਾ ਆ, ਅੱਗਾ ਪਿੱਛਾ ਹੋ ਜਾਂਦਾ ਬੰਦੇ ਤੋਂ। ਕਈ ਵਾਰ ਬੰਦਾ ਸੋਚ ਲੈਂਦਾ ਇਹ ਚੀਜ਼ਾਂ, ਹੈ ਨਾ, ਵੀ ਚੱਲ ਐਂ ਕਰ ਲੈਂਦੇ, ਹੈ ਨਾ, ਪਰ ਨਾ ਉਹ ਰਹਿੰਦਾ ਨਹੀਂ, ਡਬਲ ਹੋ ਕੇ ਨਿਕਲਦਾ ਆ। ਬਾਈ ਮੈਂ ਪਰਤਿਆਇਆ ਹੋਈ ਆ ਇਹ ਚੀਜ਼, ਇਹ ਹੁੰਦਾ ਆ। ਅੱਛਾ, ਜਿਹਨੇ ਸਾਡੇ ਨਾਲ ਕੀਤੀ ਆ ਉਹਨਾਂ ਨਾਲ ਵੀ ਹੋਈ ਆ। ਪਰ ਪਤਾ ਕੀ ਆ, ਜਿਹੜਾ ਇਨਸਾਨ ਆ ਨਾ, ਇਹ ਸਮਝਦਾ ਨਹੀਂ ਗਾ, ਇਸ ਚੀਜ਼ ਨੂੰ ਸਮਝਦਾ ਨਹੀਂ ਗਾ। ਹੁੰਦੀਆਂ ਹੈਗੀਆਂ ਬੰਦੇ ਦੇ ਨਾਲ, ਅਸੀਂ ਕਿਸੇ ਦੇ ਨਾਲ ਉਨੀ ਕੀ ਕਰਦੇ ਆ ਨਾ, ਤੇ ਸਾਡੇ ਨਾਲ ਬਦਲੇ 'ਚ ਹੁੰਦੀ ਤਾਂ ਡਬਲ ਆ, ਟ੍ਰਿਪਲ ਹੋ ਜਾਂਦੀ ਆ ਕਈ ਵਾਰੀ। ਪਰ ਅਸੀਂ ਲੋਕ ਪਤਾ ਕੀ ਆ, ਅਸੀਂ ਸਮਝਦੇ ਨਹੀਂ ਗੇ। ਰੌਲਾ ਇੱਥੇ ਆ, ਅਸੀਂ ਭੁੱਲ ਜਾਂਦੇ ਹਾਂ ਵੀ ਕਿਹਦੇ ਨਾਲ ਕੀਤੀ ਸੀ ਤੇ ਸਾਡੇ ਨਾਲ ਕਿਉਂ ਹੋਇਆ। ਤੇ ਹੁੰਦਾ ਜ਼ਰੂਰ ਆ, ਯਾਦ ਰੱਖਣ ਵਾਲੀਆਂ ਚੀਜ਼ਾਂ ਆ ਇਹ। ਤੇ ਜੇ ਆਪਾਂ ਨਾ ਕਰੀਏ ਕਿਸੇ ਨਾਲ ਇੱਦਾਂ ਤਾਂ ਬਹੁਤ ਵਧੀਆ ਗੱਲ ਆ। ਬਸ ਇੰਨੀਆਂ ਗੱਲਾਂ ਬਾਤਾਂ ਸੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.